ਜੀਓ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਜੀਓ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਨਗਰ ਕੌਂਸਲ ਪ੍ਰਧਾਨ ਮੁਰਦਾਬਾਦ, ਮੁਰਦਾਬਾਦ।
ਜਿਹੜੀ ਖਬਰ ਅਸੀਂ ਲੈ ਕੇ ਆਏ ਹਾਂ, ਇਹ ਸਫਾਈ ਨਾਲ ਸੰਬੰਧਿਤ ਹੈ, ਕਿਉਂਕਿ ਸ਼ਹਿਰ ਵਿੱਚ ਜਿੱਥੇ ਡੇਂਗੂ, ਚਿਕਨਗੁਨੀਆ ਆਦਿ ਕਈ ਤਰ੍ਹਾਂ ਦੇ ਗੰਭੀਰ ਬਿਮਾਰੀਆਂ ਫੈਲੀਆਂ ਹੋਈਆਂ ਹਨ, ਉੱਥੇ ਹੀ ਇਸ ਨਾਜ਼ੁਕ ਮੌਕੇ ਸਫਾਈ ਸੇਵਕਾਂ ਵੱਲੋਂ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦੀ ਮੰਗ ਨੂੰ ਲੈ ਕੇ ਹੜਤਾਲ ਕੀਤੀ ਹੋਈ ਹੈ। ਜਿਹੜੀ ਇਹ ਹੜਤਾਲ ਹੈ, ਅੱਜ ਦੂਸਰੇ ਦਿਨ ਵੀ ਜਾਰੀ ਰਹੀ ਹੈ, ਜਿੱਥੇ ਇੱਕ ਪਾਸੇ ਸਫਾਈ ਸੇਵਕ ਆਪ- ਆਪਣੇ ਮੰਗਾਂ ਨੂੰ ਜਾਇਜ਼ ਠਹਿਰਾਉਂਦੇ ਹੋਏ ਇਹਨਾਂ ਨੂੰ ਪੂਰਾ ਕਰਨ ਦੀ ਗੱਲ ਕਹਿ ਰਹੇ ਹਨ, ਉੱਥੇ ਹੀ ਸ਼ਹਿਰ ਵਿੱਚ ਲੱਗ ਰਹੇ ਕੂੜੇ ਦੇ ਢੇਰ ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦੀ ਚਿੰਤਾ ਦਾ ਵਿਸ਼ਾ ਬਣੇ ਹੋਏ ਹਨ।
ਸ਼ਹਿਰ ਵਾਸੀਆਂ ਦਾ ਜੀ ਦੇਖੋ, ਡੇਂਗੂ ਦਾ ਪ੍ਰਕੋਪ ਚੱਲ ਰਿਹਾ ਜੀ, ਅਸੀਂ ਮੰਨਦੇ ਹਾਂ, ਤੇ ਸ਼ਹਿਰ ਵਾਸੀਆਂ ਨੂੰ ਅਸੀਂ ਦੱਸਣਾ ਚਾਹੁੰਦੇ ਹਾਂ ਵੀ ਸਾਡੀ ਮਜਬੂਰੀ ਹੈ ਤੇ ਸਾਡਾ ਸ਼ਹਿਰ ਵਾਸੀ ਵੀ ਸਮਰਥਨ ਦੇਣ। ਤੇ ਸ਼ਹਿਰ ਵਾਸੀਆਂ ਨੂੰ ਵੀ ਪਤਾ ਹੀ ਹੈ ਜੀ, ਦੇਖੋ ਕਿੰਨਾ ਵੀ ਇਹ ਮੁਲਾਜ਼ਮ ਆਪਣੇ ਵੀ ਇੱਕ ਇੱਕ ਮੁਲਾਜ਼ਮ ਦੋ ਦੋ ਤਿੰਨ ਤਿੰਨ ਬੀਟਾਂ ਕਰ ਰਿਹਾ ਜੀ, ਉਹ ਆਪ ਵੀ ਖੁਦ ਉਹਨਾਂ ਨੂੰ ਵੀ ਪਤਾ ਹੀ ਹੈ। ਤੇ ਜਿਹੜਾ ਡੇਂਗੂ ਦਾ ਪ੍ਰਕੋਪ ਹੈ, ਇਹ ਸਾਡਾ ਸਾਥ ਦਿਓ ਜੀ, ਤਾਂ ਕਿ ਇਹ ਮਸਲਾ ਜਲਦੀ ਹੱਲ ਹੋ ਸਕੇ।
ਮਸਲਾ ਕੀ ਹੈ?
ਇਹ ਸਾਡਾ ਮਸਲਾ ਕੱਚੇ ਕੰਮ ਹੈ ਪਿੱਛੇ ਹੀ ਵੀ ਸਾਡੇ ਕੱਚੇ ਕੰਮ ਪੱਕੇ ਕੀਤੇ ਜਾਣ, ਉਹ ਤੋਂ ਮਗਰੋਂ ਵੀ ਨਵੀਂ ਭਰਤੀ ਚਾਲੂ ਕੀਤੀ ਜਾਵੇ। ਦੋ ਹਜ਼ਾਰ ਚਾਰ ਤੋਂ ਮਗਰੋਂ ਸਾਡੀ ਕੋਈ ਭਰਤੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ, ਤੇ ਹੁਣ ਜਿਹੜੇ ਸਾਡੇ ਬੱਚੇ ਨੇ ਪੰਜ ਪੰਜ ਛੇ ਸਾਲਾਂ ਤੋਂ ਲੱਗੇ ਨੇ, ਇਹਨਾਂ ਨੂੰ ਅਸੀਂ ਪੱਕਾ ਕਰਾਉਣਾ ਚਾਹੁੰਦੇ ਹਾਂ ਤੇ ਇੱਕ ਨਵੀਂ ਭਰਤੀ ਅਸੀਂ ਇਹਨਾਂ ਨੂੰ ਮੰਗ ਰੱਖੀ ਹੋਈ ਹੈ ਵੀ ਨਵੀਂ ਭਰਤੀ ਕੀਤੀ ਜਾਵੇ। ਹੁਣ ਪਹਿਲਾਂ ਐਮ ਸੀ ਸੀਗੇ, ਕਦੇ ਪੰਦਰਾਂ ਆਉਂਦੇ ਸੀ, ਫਿਰ ਸਤਾਰਾਂ ਹੋ ਗਏ, ਸਤਾਰਾਂ ਤੋਂ ਫਿਰ ਇੱਕੀ ਹੋ ਗਏ। ਮੰਡੀ ਆਬਾਦੀ ਵੱਧ ਚੁੱਕੀ ਹੈ ਤੇ ਮੁਲਾਜ਼ਮ ਸਾਡੇ ਸਾਰੇ ਪੈਂਹਠ ਮੁਲਾਜ਼ਮ ਰਹਿ ਗਏ ਇੱਕ ਸੌ ਬਾਈ ਮੁਲਾਜ਼ਮਾਂ ਚੋਂ। ਹੁਣ ਸਾਡੇ ਕੋਲ ਮੁਲਾਜ਼ਮ ਹੈ ਨਹੀਂ ਤੇ ਕੰਮ ਇੱਕ ਇੱਕ ਬੰਦਾ ਚਾਰ ਚਾਰ ਬਿੱਟਾਂ ਦਾ ਕੰਮ ਕਰ ਰਿਹਾ ਵੀ ਇਸ ਕਰਕੇ ਅਸੀਂ ਇਹ ਮੰਗ ਰੱਖੀ ਹੈ ਵੀ ਨਵੀਂ ਭਰਤੀ ਚਾਲੂ ਕੀਤੀ ਜਾਵੇ।